ਕੁਦਰਤ ਦੀ ਮਰਿਆਦਾ ਤੋਂ ਬਾਹਰ ਜਾ ਕੇ ਤੁਸੀਂ ਇਸ ਕੁਦਰਤ ਦੇ ਵਿੱਚ ਗੰਦਗੀ ਪਾ ਸਕਦੇ ਹੋ। ਤੁਸੀਂ ਚੱਕ ਕੇ ਧਰਮਾਂ ਦੇ ਮੁੱਦੇ ਬਣਾਉਣੇ ਸ਼ੁਰੂ ਕਰ ਦਿੰਦੇ ਹੋ। ਟਿਕੇ ਹੋਏ ਲੋਕ ਤੁਸੀਂ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਜੇਠੇ ਪੁੱਤਰ, ਜੇਠੇ ਦਾ ਮਤਲਬ ਸਿਰਫ ਤੇ ਸਿਰਫ ਦਸ਼ਮੇਸ਼ ਪਿਤਾ ਜੀ ਦੇ ਦਿੱਤੇ ਹੋਏ ਕਕਾਰਾਂ ਦਾ ਫਾਇਦਾ ਲੈ ਕੇ, ਦਿੱਤੇ ਹੋਏ ਕਕਾਰਾਂ ਨੂੰ ਪਾ ਕੇ ਤੇ ਦਸ਼ਮੇਸ਼ ਪਿਤਾ ਦੀ ਸੋਚ ਨੂੰ ਛੱਡ ਕੇ ਉਹ ਬੜਾ ਇਸ ਗੱਲ ਨੂੰ ਚਮਕਾ ਰਹੇ ਆ ਕਿ ਹਰੀ ਦੇ ਮੰਦਰ ਦੇ ਵਿੱਚ ਪੂਜਾ ਕਰਾਉਣ ਦੀ ਗੱਲ ਕੀਤੀ। ਉਹਨਾਂ ਨੇ ਆਪਣੇ ਹਰਮੰਦਰ ਸਾਹਿਬ ਨਾਲ ਜੋੜ ਲਿਆ। ਔਰ ਮੈਂ ਇਹਨਾਂ ਜੇਠੇ ਪੁੱਤਰਾਂ ਨੂੰ ਇਹ ਦੱਸ ਦੇਣੀ ਚਾਹੁੰਦਾ ਕਿ ਮੇਰੇ ਦਸ਼ਮੇਸ਼ ਪਿਤਾ ਦੇ ਕਰਮਾਂ ਤੋਂ ਬਿਨਾਂ ਜਿਹੜਾ ਇਹ ਦਾਅਵਾ ਕਰਦਾ ਨਾ ਮੈਂ ਦਸ਼ਮੇਸ਼ ਪਿਤਾ ਦਾ ਪੁੱਤਰ ਹਾਂ, ਭੁਲੇਖੇ 'ਚ ਨਾ ਰਵੇ, ਯਾਦ ਰੱਖਿਓ, ਕਿਉਂਕਿ ਗੁਰੂ ਦਸ਼ਮੇਸ਼ ਪਿਤਾ ਜੀ ਨੇ ਬਾਣੀ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਯਾਦ ਰੱਖਿਓ, ਭੁਲੇਖੇ ਨਾ ਰਹਿਓ ਕਿਤੇ। ਤੁਸੀਂ ਬਹੁਤ ਗੰਦ ਪਾ ਲਿਆ ਜੇਠੇ ਪੁੱਤਰਾਂ ਨੇ, ਧਿਆਨ ਨਾਲ ਸੁਣੋ। ਜਿਸ ਤਰ੍ਹਾਂ ਤੁਸੀਂ ਸਭ ਕੁਝ ਜਾਣਦੇ ਹੋਏ ਵੀ ਧਰਮ ਦੇ ਹੇਠ ਗੁਲਾਮ ਹੋਏ ਹੋ, ਜਿੱਦਾਂ ਦਾ ਧਰਮ ਦਸ਼ਮੇਸ਼ ਪਿਤਾ ਨੇ ਦੱਸਿਆ, ਜਿੱਦਾਂ ਦਾ ਧਰਮ ਦਸ਼ਮੇਸ਼ ਪਿਤਾ ਨੇ ਕਿਹਾ, ਉਹ ਗੁਰੂ ਗ੍ਰੰਥ ਸਾਹਿਬ ਜੀ ਵੱਲ ਇਸ਼ਾਰਾ ਕਰਦਾ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਅੱਖਰ, ਇੱਕ ਇੱਕ ਲਫ਼ਜ਼ ਪੂਰੇ ਧਰਮਾਂ ਨੂੰ ਆਪਣਾ ਸਤਿਕਾਰ ਦਿੰਦਾ ਆ। ਪਰ ਕੁਦਰਤ ਦੀ ਇੱਕ ਮਰਿਆਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਇੱਕ ਮਰਿਆਦਾ ਹੈ। ਕੋਈ ਵੀ ਧਰਮ ਉਸ ਮਰਿਆਦਾ ਦੇ ਵਿੱਚ ਆ ਕੇ ਪੂਜਾ ਕਰਨੀ ਚਾਹੁੰਦਾ ਕਰੇ, ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਮਰਿਆਦਾ ਆ, ਨਾ ਕਿ ਜੇਠੇ ਪੁੱਤਰਾਂ ਦੀ ਬਣਾਈ ਹੋਈ ਮਰਿਆਦਾ। ਨੋਟ ਕਰ ਲਿਓ। ਧਰਮਿੰਦਰ ਸ਼ਾਸਤਰੀ ਨੇ ਕੀ ਕਹਿਤਾ? ਤੁਹਾਨੂੰ ਪਤਾ ਹਰੀ ਦਾ ਮੰਦਰ ਆ ਇਹ? ਤੁਸੀਂ ਹਰੀ ਦਾ ਮੰਦਰ ਜਾਣ ਕੇ ਬਣਾ ਰਹੇ ਹੋ। ਜਿਸ ਭਾਸ਼ਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਗਏ ਆ, ਉਸ ਭਾਸ਼ਾ ਨੂੰ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਨਾਮ ਨੇ ਸੱਚ ਕਰਨਾ। ਨਾ ਮਹੱਲੇ ਪਹਿਲੇ ਨੇ। ਮਹੱਲੇ ਪਹਿਲੇ ਦੇ ਅੰਦਰ ਕੀ ਚੱਲਦਾ ਸੀ? ਕੀ ਚੱਲਦਾ ਸੀ ਮਹੱਲੇ ਪਹਿਲੇ ਦੇ ਅੰਦਰ? ਨਾਮ। ਸਮਝ ਲੱਗੀ? ਅੱਛਾ, ਬਾਕੀ ਤੁਹਾਨੂੰ ਤਕਲੀਫ ਕੀ ਹੈ? ਮੈਂ ਤੁਹਾਨੂੰ ਪੁੱਛਦਾ, ਤਕਲੀਫ ਦੱਸੋ ਕੀ ਹੈ ਤੁਹਾਨੂੰ? ਤੁਸੀਂ ਬਿਨਾਂ ਹੀ ਗੱਲ ਤੋਂ ਜਾਤਾਂ ਪਾਤਾਂ ਦੇ ਮੁੱਦੇ ਬਣਾਉਂਦੇ ਹੋ ਤੁਸੀਂ ਯਾਰ, ਧਰਮਾਂ ਦੇ ਮੁੱਦੇ ਬਣਾਉਂਦੇ ਹੋ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਕੋਈ ਯਾਰ। ਜਦੋਂ ਉੱਥੇ ਹਿੰਦੂ ਆ ਜਿਹੜੇ, ਦੱਸੋ ਮੈਨੂੰ, ਹਿੰਦੂ ਕੌਣ ਹੈ? ਕੌਣ ਹੈ ਹਿੰਦੂ? ਜਦੋਂ ਹਿੰਦੂ ਪੈਸੇ ਚੜ੍ਹਾਉਂਦੇ ਆ, ਹਰ ਇੱਕ ਬੰਦੇ ਨੂੰ ਪੂਜਾ ਕਰਨ ਦਾ ਹੱਕ ਆ, ਪਰ ਮੈਂ ਫੇਰ ਕਹਿ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਬਾਣੀ ਦੀ ਮਰਿਆਦਾ ਆ। ਉਸ ਮਰਿਆਦਾ ਤੋਂ ਬਾਹਰ ਜਾ ਕੇ ਤੁਸੀਂ, ਕੁਦਰਤ ਦੀ ਮਰਿਆਦਾ ਤੋਂ ਬਾਹਰ ਜਾ ਕੇ ਤੁਸੀਂ ਇਸ ਕੁਦਰਤ ਦੇ ਵਿੱਚ ਗੰਦਗੀ ਪਾ ਸਕਦੇ ਹੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝਣ ਤੋਂ ਬਿਨਾਂ ਉਹਦੇ ਉੱਤੇ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਮਰਿਆਦਾ ਲਾਗੂ ਕਰ ਦੇਣੀ, ਤੁਸੀਂ ਗੰਦ ਪਾ ਰਹੇ ਹੋ। ਤੁਸੀਂ ਗੰਦਲਾ ਕਰਕੇ ਰੱਖ ਦਿੱਤਾ ਸਾਰਾ ਸਿਸਟਮ ਮੇਰੇ ਨਾਨਕ ਦਾ। ਤੁਹਾਨੂੰ ਪਤਾ ਹੈ ਹਰੀ ਦਾ ਮੰਦਰ ਆ? ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ। ਕਿੱਥੇ ਲਿਖਿਆ ਹਰੀ ਦਾ ਮੰਦਰ, ਦੱਸੋ ਮੈਨੂੰ। ਨਾ ਤੁਹਾਨੂੰ ਗੁਰੂ ਦੀ ਬਾਣੀ ਦਾ ਪਤਾ, ਨਾ ਤੁਹਾਨੂੰ ਭਾਸ਼ਾ ਦਾ ਪਤਾ। ਚੱਕ ਲੈਂਦੇ ਆ, ਦੇਣ ਲੱਗ ਪੈਂਦੇ ਬਿਆਨ, ਧਰਮਿੰਦਰ ਸ਼ਾਸਤਰੀ ਨੇ ਆਹ ਕਹਿਤਾ, ਧਰਮਿੰਦਰ ਸ਼ਾਸਤਰੀ ਨੇ ਆਹ ਕਹਿਤਾ। ਸ਼ਰਮ ਕਰੋ ਯਾਰ ਕੋਈ। ਪਤਾ ਨਹੀਂ ਤੁਹਾਡਾ ਦਿਮਾਗ ਕੰਮ ਕਰਦਾ ਜਾਂ ਨਹੀਂ ਕਰਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡੇ ਮੂਹਰੇ। ਮੈਂ ਫੇਰ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੱਲਾ ਦੱਸਿਆ ਹੋਇਆ ਕਿੱਦਾਂ ਦਾ, ਰਾਮ ਦੱਸਿਆ ਹੋਇਆ ਕਿੱਦਾਂ ਦਾ, ਅਕਾਲ ਪੁਰਖ ਦੱਸਿਆ ਹੋਇਆ ਕਿੱਦਾਂ ਦਾ, ਉਹਦੇ ਵਿੱਚ ਬੁੱਧ ਦੱਸਿਆ ਹੋਇਆ ਕਿੱਦਾਂ ਦਾ, ਤੁਹਾਨੂੰ ਸਮਝ ਨਹੀਂ ਆ ਰਹੀ ਤੁਹਾਨੂੰ। ਤੁਸੀਂ ਚੱਕ ਕੇ ਧਰਮਾਂ ਦੇ ਮੁੱਦੇ ਬਣਾਉਣੇ ਸ਼ੁਰੂ ਕਰ ਦਿੰਦੇ ਹੋ। ਵਿਕੇ ਹੋਏ ਲੋਕ ਤੁਸੀਂ। ਸ਼ਰਮ ਕਰੋ ਕੋਈ। ਪਹਿਲਾਂ ਸਮਝੋ ਬਾਣੀ ਨੂੰ। ਪਹਿਲਾਂ ਧਰਮਿੰਦਰ ਸ਼ਾਸਤਰੀ ਬੋਲ ਕਿੱਥੋਂ ਰਿਹਾ, ਉਹਨੂੰ ਸਮਝੋ ਪਹਿਲਾਂ, ਫਿਰ ਟੈਂ ਟੈਂ ਕਰਿਆ ਕਰੋ। ਫਿਰ ਤੁਸੀਂ ਕਹਿਣਾ ਰਾਜ ਕੌਰ ਬੋਲਦਾ।